ਦੇ ਵੀਰੇ ਬਿਲਕੁਲ ਦਾ ਬਾਪੂ ਮੁਬਾਰਕ। थैंक यू जी थैंक यू भाई। ਇਹ ਬਹੁਤ ਅੱਛਾ ਪ੍ਰੋਜੈਕਟ ਹੈ। ਜਿਹੜਾ ਜੀ ਆਉਣ ਵਾਲਾ ਹਾਂ। ਹਾਂ ਜੀ। ਕਿੰਨੇ ਕੇ ਸਾਈਟਡ ਹੋ। ਜਿਵੇਂ ਜਿਵੇਂ ਸਮਾਂ ਵਧਦਾ ਜਾ ਰਿਹਾ ਹੈ। ਕਿ ਇਹ ਸੀਕਲ ਬੜਾ ਜ਼ਬਰਦਸਤ ਹੈ। ਉਹ ਜੋ ਸੀਰੀਜ਼ ਚਲਾਉਣੀ ਹੁੰਦੀ ਹੈ ਟੈਂਸ਼ਨ ਇਹ ਹੁੰਦੀ ਕਿ ਪਹਿਲਾਂ ਵਾਲੀ ਜਿਹੇ ਹਿੱਟ ਮੇਰੀ ਤੇ ਇਹ ਬਈ ਉਹ ਤੋਂ ਪਹਿਲਾਂ ਵਾਲੀਆਂ ਜਿਆਦਾ ਵੱਡੀਆਂ ਹਿੱਟ ਨੇ ਤਾਂ ਡਰ ਲੱਗਦਾ। ਕੀ ਕਹਿਵਾਂ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਇਹੀ ਕਹਿਣਾ ਕਿ ਅੱਜ ਕੱਲ ਜਿਹੜਾ ਸਿਨੇਮੇ ਦਾ ਦੌਰ ਹੈ ਨਾ ਚੇਂਜ ਹੋ ਗਿਆ ਬਦਲ ਗਿਆ ਕਾਫੀ। ਸੋ ਤੁਹਾਨੂੰ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ ਵੀ ਤੁਸੀਂ ਫ੍ਰੈਂਚਾਈਜ਼ ਇਹ ਪਹਿਲੀਆਂ ਦੋ ਬਹੁਤ ਹਿੱਟ ਰਹੀਆਂ ਵੱਡੀਆਂ ਹਿੱਟ ਸੀਗੀਆਂ ਤੇ ਅਸੀਂ ਕਿਸੇ ਸਿਨੇਮੇ ਤੋਂ ਉਮੀਦ ਰੱਖਦੇ ਹਾਂ ਵੀ ਇਹਦਾ ਟ੍ਰੇਲਰ ਦੇਖਿਆ ਟੀਜ਼ਰ ਦੇਖਿਆ ਪਿੱਛੇ ਜੇ ਫਿਲਮਾਂ ਆਈਆਂ ਯਾਰ ਇਹ ਬਹੁਤ ਵੱਡੀਆਂ ਹਿੱਟ ਹੋਣਗੀਆਂ ਪਰ ਉੱਥੇ ਨਹੀਂ ਪਹੁੰਚ ਸਕੀਆਂ ਸਮਝ ਲਗਾ ਸਿਨੇਮੇ ਦਾ ਉਹ ਟਾਈਮ ਕਿਤੇ ਨਾ ਕਿਤੇ ਚੇਂਜ ਹੋ ਗਿਆ ਕਿ ਤੁਸੀਂ ਕੋਈ ਸ਼ੋਰ ਹੋਗੇ ਨਹੀਂ ਕਹਿ ਸਕਦੇ ਗਰੰਟੀ ਨਾਲ ਨਹੀਂ ਕਹਿ ਸਕਦੇ ਕਿ ਯਾਰ ਇਹ ਐਡਾ ਵੱਡਾ ਮਾਰਕਾ ਮਾਰੂਗੀ ਪਰ ਸਾਡਾ ਕੰਮ ਹੈ ਇੱਕ ਚੰਗਾ ਸਿਨੇਮਾ ਲੈ ਕੇ ਆਉਣਾ ਔਰ ਇੰਟਰਟੇਨਿੰਗ ਸਿਨੇਮਾ ਲੈ ਕੇ ਆਉਣਾ ਉਹ ਅਸੀਂ ਲੈ ਕੇ ਆ ਰਹੇ ਹਾਂ ਜੀ ਡਾਕੂਆਂ ਦਾ ਮੁੰਡਾ 3 ਦੇ ਵਿੱਚ ਔਰ ਜਿਵੇਂ ਤੁਸੀਂ ਕਿਹਾ ਨਰਵਸ ਅਨੁਸਾਰ ਕਿਹਾ ਕਿ ਇਹ ਟਾਈਟਲ ਬਹੁਤ ਵੱਡਾ ਬਹੁਤ ਪਿਆਰ ਦੇ ਤਾਲੂਕਾਂ ਨੇ ਸੋ ਇਹ ਫਿਲਮ ਉਸੇ ਕੁਆਲਿਟੀ ਦੇ ਜਾਣੀ ਚਾਹੀਦੀ ਜਿੱਤੇ ਪਹਿਲੀਆਂ ਦੋ ਗਈਆਂ ਅੱਗੇ ਭਾਈ ਬਾਇਓਪਿਕ ਨਹੀਂ ਹੈ ਕਿਸੇ ਨਹੀਂ ਭਾਈ ਜੀ ਇਹ ਬਾਇਓਪਿਕ ਨਹੀਂ ਹੈ ਜੀ ਇਹ ਫਿਕਸ਼ਨਲ ਫਿਲਮ ਹੈ ਬਟ ਇਹ ਵੀ ਕਿਸੇ ਬਾਇਓਪਿਕ ਤੋਂ ਘੱਟ ਨਹੀਂ ਕਹਿ ਸਕਦੇ ਕਿ ਇਹ ਸਮਾਜ ਦੇ ਮੁੱਦਿਆਂ ਦੀ ਹੀ ਗੱਲ ਕਰ ਰਹੀ ਹੈ ਔਰ ਮੈਸੇਜ ਵੀ ਦੇ ਰਹੀ ਹੈ ਯੂਥ ਨੂੰ ਮੈਸੇਜ ਦੇ ਰਹੀ ਹੈ ਖਾਸ ਕਰਕੇ ਪਰ ਇੰਟਰਟੇਨਿੰਗ ਫਿਲਮ ਹੈ ਤੁਹਾਨੂੰ ਐਕਸ਼ਨ ਦੇਖ ਕੇ ਮਜ਼ਾ ਆਊਗਾ ਤੁਸੀਂ ਬਹੁਤ ਜ਼ਿਆਦਾ ਹੱਸੋਗੇ ਬੜੀ ਵਧੀਆ ਕਾਮੇਡੀ ਹੈ ਫਿਲਮ ਦੇ ਵਿੱਚ ਰਿਸ਼ਤਿਆਂ ਦੀ ਗੱਲ ਕਰਦੀ ਹੈ ਇਮੋਸ਼ਨਲੀ ਤੁਹਾਨੂੰ ਆਪਣੇ ਆਪਣੇ ਆਪ ਨਾਲ ਜੋੜਦੀ ਹੈ ਔਰ ਮੈਂ ਕਹਿ ਸਕਦਾ ਇਹ ਖੂਬਸੂਰਤ ਲਵ ਸਟੋਰੀ ਹੈ ਮੈਨੂੰ ਲੋਕ ਕਹਿੰਦੇ ਸੀਗੇ ਯਾਰ ਤੂੰ ਐਡਾਂ ਦੀ ਫਿਲਮ ਨਹੀਂ ਕਰਦਾ ਜਿੱਦੇ ਵਿੱਚ ਤੇਰਾ ਲਵ ਐਂਗਲ ਹੋਵੇ ਜਾਂ ਕੋਈ ਲਵ ਸਟੋਰੀ ਨਹੀਂ ਕਰਦਾ ਤਾਂ ਮੈਨੂੰ ਕਹਿ ਸਕਦਾ ਇੱਕ ਲਵ ਸਟੋਰੀ ਵੀ ਕਹਿ ਸਕਦੇ ਹੋ ਤੁਸੀਂ ਇਸ ਤੇ ਜੀ ਪਹਿਲੀ ਫਿਲਮ ਮਿੰਟੂ ਕੋ ਸਰੀਆ ਜੀ ਮੰਗਾ ਸਿੰਘ ਮੰਡਾਲ ਨਸ਼ਿਆਂ ਨੂੰ ਲੈ ਕੇ ਵੱਡਾ ਮੈਸੇਜ ਹੈਗਾ ਇਸ ਫਿਲਮ ਚ ਉਹ ਚੀਜ਼ ਦਰਸ਼ਕਾਂ ਨੂੰ ਡਿਲੀਵਰ ਕਰ ਰਹੇ ਹੋ ਦੇਖੋ ਭਾਈ ਜੀ ਕਰ ਰਹੇ ਹਾਂ ਅਸੀਂ ਪਰ ਇਹ ਟੋਟਲੀ ਇਦਾਂ ਨਹੀਂ ਹੈ ਕਿ ਨਸ਼ਿਆਂ ਦੇ ਉੱਤੇ ਹੀ ਫਿਲਮ ਹੈ ਕਿਤੇ ਲੋਕੇ ਸੋਚ ਲੈਣ ਕਿਦੇ ਚ ਇਹ ਚ ਇਸ ਫਿਲਮ ਦੇ ਵਿੱਚ ਵੀ ਨਿਸ਼ਾੜੀ ਦੇਖਣਗੇ ਪਰ ਆਪਣਾ ਪ੍ਰੋਟੈਗਨਿਸਟ ਤੁਹਾਨੂੰ ਨਸ਼ਿਆਂ ਦੇ ਖਿਲਾਫ ਲੜਦਾ ਦਿਖਾਈ ਦੇਊਗਾ ਨਿਸ਼ਾੜੀ ਨਹੀਂ ਹੈ ਜਿਵੇਂ ਪਹਿਲੀਆਂ ਦੋ ਫਿਲਮਾਂ ਚ ਉਹਨਾਂ ਦੀ ਜ਼ਿੰਦਗੀ ਇਦਾਂ ਦੀ ਸੀ ਮਿੰਟੂ ਦੀ ਉਸ ਦਾ ਦਿਲ ਚੋਂ ਨਿਕਲਿਆ ਸੀ ਮੰਗਾ ਸਿੰਘ ਅੰਟਾਲ ਉਸ ਦਾ ਦਿਲ ਚੋਂ ਨਿਕਲਿਆ ਸੀ ਇਹ ਜਿਹੜੀ ਫਿਲਮ ਹੈ ਇਸ ਸਮਾਜ ਦੇ ਉੱਤੇ ਜਾਂ ਸਾਡੇ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਸਟਾਇਰ ਕਰਦੀ ਹੈ ਕਿ ਇਹ ਨਸ਼ਾ ਕਿਉਂ ਨਹੀਂ ਰੁਕ ਰਿਹਾ ਐਡੀ ਕਿੰਨੀ ਵੱਡੀ ਚੀਜ਼ ਹੈ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋ ਰਿਹਾ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਤੱਕ ਕਿਵੇਂ ਪਹੁੰਚ ਗਿਆ ਕੌਣ ਲੋਕ ਨੇ ਉਹ ਕਿੰਨਾਂ ਦੀ ਸ਼ਾਇਤ ਇਹ ਕੰਮ ਹੋ ਰਿਹਾ ਕਿ ਸਕੂਲਾਂ ਯੂਨੀਵਰਸਿਟੀਆਂ ਕਾਲਜਾਂ ਅੱਗੇ ਵੀ ਨਸ਼ੇ ਦੀਆਂ ਕੁੜੀਆਂ ਲਾ ਕੇ ਲੋਕ ਖੜਦੇ ਨੇ ਸਟੂਡੈਂਟਸ ਨੂੰ ਟਾਰਗੇਟ ਕਰਦੇ ਨੇ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਾਡਾ ਸਿਸਟਮ ਸਾਡੇ ਪਾਵਰਫੁੱਲ ਲੋਕ ਕਿਵੇਂ ਉਸ ਚੀਜ਼ ਨਾਲ ਤਾਰਾਂ ਜੁੜੀਆਂ ਹੋਈਆਂ ਨੇ ਉਹ ਬਹੁਤ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ ਜੇ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਉਹਦੇ ਕੀ ਕੀ ਨੁਕਸਾਨ ਹੋ ਸਕਦੇ ਨੇ ਕਿੰਨਾ ਕੁ ਤੁਹਾਨੂੰ ਡੈਮੇਜ ਕਰ ਸਕਦੇ ਆ ਲੋਕ ਸੋ ਐਦਾਂ ਦੀ ਇੱਕ ਕਹਾਣੀ ਹੈ ਮੈਂ ਪੂਰੀ ਕਹਾਣੀ ਨਹੀਂ ਦੱਸੂਗਾ ਪਰ ਇਹ ਇੰਟਰਟੇਨਿੰਗ ਫਿਲਮ ਆ ਐਕਸ਼ਨ ਇਹਦਾ ਅਸੀਂ ਰੌ ਐਕਸ਼ਨ ਰੱਖਿਆ ਔਰ ਸਾਡਾ ਇੱਕ ਥੋੜੀ ਜਿਹੀ ਗੱਲ ਹੈ ਕਿ ਅਸੀਂ ਇਹ ਫਿਲਮ ਫਲਮਾਈ ਵੀ ਜਾ ਕੇ ਜੰਗਲ ਦੇ ਵਿੱਚ ਆ ਜੀ ਪਰ ਇਹ ਨਹੀਂ ਹੈ ਕਿ ਅਸੀਂ ਕਿਸੇ ਫਿਲਮ ਤੋਂ ਇਨਸਪਾਇਰਡ ਹੋ ਕੇ ਲੈ ਕੇ ਗਿਆ ਉੱਥੇ ਕੋਈ ਜਾਂ ਕੋਈ ਸਾਉਦੀ ਫਿਲਮ ਇਹ ਕਹਾਣੀ ਦੀ ਡਿਮਾਂਡ ਸੀਗੀ ਇਸ ਕਰਕੇ ਇਸ ਫਿਲਮ ਨੂੰ ਅਸੀਂ ਉੱਤਰਾਖੰਡ ਦੇ ਜੰਗਲਾਂ ਦੇ ਵਿੱਚ 60 70% ਸੀ ਇਹਦਾ ਫਿਲਮ ਆਕਣ ਉੱਥੇ ਕੀਤਾ ਮਾਣੀ ਮੈਂ ਜਦੋਂ ਅਸੀਂ ਕਾਲਜ ਦੇ ਦਾਖਲ ਹੋਏ ਨਾ ਬੜਾ ਪਿਆਰਾ ਜਿਹਾ ਪੋਸਟਰ ਲੱਗਿਆ ਸੀ ਉੱਟ ਕੇ ਜੱਸੀ ਪਾਉਣ ਵਾਲਾ ਸੀ ਹਾਂਜੀ ਤੇ ਸਾਰੇ ਮੰਜੇ ਨਿੱਕੇ ਸਾਰੇ ਅਸੀਂ ਮੁੰਡੇ ਗੁਰੂ ਕਿੱਥੇ ਸੀ ਮੈਂ ਕਿਹਾ ਜੇ ਪਾਣੀ ਦੀ ਟੰਟੀ ਪਾਈ ਤੇ ਸਾਰੇ ਹੱਸ ਪਏ ਤੇ ਮੈਂ ਕਿਹਾ ਕਿ ਨਿੱਕੀਤ ਕਿੰਨੀ ਕਰਾ ਕੇ ਪੀ ਪਾਈ ਗਈ ਹੈ ਤਾਕਤ ਵਾਲੇ ਮੁੰਡੇ ਨਾਲ ਕਿਸ ਤਰੀਕੇ ਦੀ ਰਿਵਿਊ ਦੇ ਅ ਜਿੱਦਾਂ ਕਿ ਤੁਸੀਂ ਗੱਲ ਕੀਤੀ ਮੇਰੇ ਗਾਣੇ ਸੁਨੇ ਉਹ ਬਹੁਤ ਜ਼ਿਆਦਾ ਯੂ نو ਜਿੱਦਾਂ ਸਰ ਕਹ ਰਹੇ ਸੀਗੇ ਕਿ ਬੈਲਵ ਲਵ ਸਟੋਰੀ ਨਹੀਂ ਕਦੇ ਕੀਤੀ ਵੀ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਸੀ ਸੇਮ ਮੇਰੇ ਤੋਂ ਵੀ ਇਹ ਬਹੁਤ ਜ਼ਿਆਦਾ ਸ਼ਿਕਾਇਤ ਸੀ ਤੇ ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ ਇਟਸ ਕਾਈਂਡ ਆਫ ਲਵ ਸਟੋਰੀ ਐਕਸ਼ਨ ਤਾਂ ਉਹ ਜਿਹੜਾ ਉਹਨਾਂ ਨਾਲ ਚੱਲੀ ਉਹਨਾਂ ਚੱਲੀ ਆਉਂਦਾ ਆ ਪਰ ਲਵ ਸਟੋਰੀ ਆ ਤੇ ਉਹ ਐਕਸ਼ਨ ਵੀ ਕਿਉਂ ਹੋ ਰਿਹਾ ਉਹਦਾ ਜਿਹੜਾ ਰੀਜ਼ਨ ਆ ਉਹ ਵੀ ਉਹਨਾਂ ਦਾ ਲਾਗ ਆ ਉਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੋਗਾ ਜਵਾਨੀ ਜਿੱਥੇ ਇਸ ਫਿਲਮ ਦੇ ਵਿੱਚ ਐਕਸ਼ਨ ਆ ਰੋਮਾਂਸ ਆ ਉੱਥੇ ਯੂਫੋਰਟ ਆਕਰਮਣ ਸਾਰੇ ਪੁਆਇੰਟਸ ਹਾਂਜੀ ਫੈਮਲੀ ਲਈ ਕੀ ਹੈਗਾ ਫੈਮਿਲੀ ਦੇ ਫਿਲਮਾਂ ਦਾ ਜੋ ਫੈਮਲੀਆਂ ਦੇ ਪ੍ਰੋਪਰਟੀ ਸੇਵ ਹੋਣਾ ਹਾਂਜੀ ਫੈਮਲੀਆਂ ਲਈ ਇਦਾਂ ਆ ਕਿ ਜਦੋਂ ਤੁਸੀਂ ਦੇਖੋਗੇ ਨਾ ਜੱਸੀ ਦਾ ਔਰ ਯੋਦੇ ਦਾ ਜਿਹੜਾ ਸਰਦਾਰ ਮੇਰਾ ਕੈਰੈਕਟਰ ਆ ਮੇਰੇ ਲਈ ਮੇਰੇ ਮਾਪਿਓ ਮਤਲਬ ਮੇਰਾ ਹਰ ਰਿਸ਼ਤਾ ਮੈਂ ਉਸ ਇਨਸਾਨ ਚੋਂ ਲੱਭਦੀ ਹਾਂ ਤੇ ਉਹ ਹਰ ਰਿਸ਼ਤਾ ਮੇਰੇ ਚੋਂ ਲੱਭਦੇ ਆ ਤੋ ਤੁਹਾਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋਗੇ ਨਾ ਉਹਦਾ ਰੀਜ਼ਨ ਕੀ ਹੈ ਤੋ ਉਹ ਫੈਮਿਲੀ ਆ ਉਹ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋ ਕਿਉਂਕਿ ਜੇ ਮੈਂ ਹੁਣ ਦੱਸਦਾ ਨਾ ਫਿਰ ਉਹ ਸਪਾਇਸ ਹੋ ਜੂਗਾ ਹਾਂਜੀ ਬਣੀ ਵੀ ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀ ਮੱਝ ਵਾਲੇ ਹੈ ਨਾ ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ ਪਿਆਰ ਦੇ ਵਿੱਚ ਹਾਂਜੀ ਤੇ ਹੁਣ ਇਹ ਗੀਤ ਹੈ ਜਿਹੜਾ ਤੁਹਾਡਾ ਮੋਰਨੀ ਮੱਝਰੀ ਤੇ ਕਿਵੇਂ ਜਿਵੇਂ ਦੀ ਫੀਲਿੰਗ ਐ ਫੋਰ ਦੀ ਕਿਉਂ ਇਸ ਦਾ 뮤지컬 ਆਉਟਸ ਆਇਆ ਹੈ ਫੀਲਿੰਗ ਬਹੁਤ ਵਧੀਆ ਕੀ ਕਹੋ ਹੈ ਵਧੀਆ ਫੀਲ ਹੋ ਰਿਹਾ ਹੈ ਕਿਉਂਕਿ ਸੀ ਮਾਝੇ ਵੈਲਟ ਚ ਮੈਨੂੰ ਵੈਸੀ ਬਹੁਤ ਜ਼ਿਆਦਾ ਪਿਆਰ ਮਿਲਦਾ ਮੈਂ ਅੱਗੇ ਵੀ ਕਹਾਂ ਚਾਹੇ ਮਾਝਾ ਮਾਲਵਾ ਦੁਆਬਾ ਪੁਆਰ ਕੋਈ ਵੀ ਰੀਜਨ ਆ ਸਾਡੇ ਪੰਜਾਬ ਦੇ ਹੀ ਰੀਜਨ ਆ ਪਰ ਪਤਾ ਹੀ ਨਹੀਂ ਇਹ ਪਰਮਾਤਮਾ ਵੱਲੋਂ ਜੁੜ ਗਿਆ ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈਦਾ ਮੇਰੀ ਵਿਕੀਪੀਡੀਆ ਦੇ ਉੱਤੇ ਵੈਸੀ ਲਿਖਿਆ ਹੋਇਆ ਕਿ ਕੁੜੀ ਅੰਮ੍ਰਿਤਸਰ ਤੋਂ ਆ ਤੇ ਮਾਝੇ ਤੋਂ ਆ ਤੇ ਉਹ ਜਿਹੜਾ ਵਹਿਮ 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 ਦੇ ਵਿੱਚ ਹੀ ਨਾ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋ ਗਈ ਮੇਰੇ ਗਾਣੇ ਵੀ ਉਸ ਤੋਂ ਬਾਅਦ ਮਾਝੇ ਤੇ ਆ ਗਏ ਤੇ ਅੱਜ ਵੀ ਬਹੁਤ ਜਨ ਰਹੀ ਲੱਗਦਾ ਕਿ ਮੈਂ ਮਾਝੇ ਸੰਗ ਦੇਵੀਕੋ ਫਿਲਮ ਦੇ ਵਿੱਚ ਹੁੰਦਾ ਹੈ ਵੀ ਇਸ ਇਹ ਖਾਸ ਚੀਜ਼ ਨੇ ਉਹ ਐਸਾ ਕਿਹੜਾ ਪੁਆਇੰਟ ਆ ਸੰਭਾ ਕਰਨਾ ਚਾਹੁੰਦਾ ਦਰਸ਼ਕਾਂ ਦੇ ਮੈਂ ਫਿਟਨੈਸ ਤੇ ਬਹੁਤ ਕੰਮ ਕੀਤਾ ਪਹਿਲਾਂ ਮੈਂ ਜਵਾਨੀ ਸੀ ਕਰਦਾ ਉਹ ਤਾਂ ਉਹ ਤਾਂ ਸੋਈ ਤਾਂ ਮੈਂ ਦਿਨ ਰਾਤ ਕੀਤਾ ਇਸ ਫਿਲਮ ਤੋਂ ਪਹਿਲਾਂ ਮੈਂ 10 ਘਟਾ ਕੇ ਮੇਰਾ ਇਹ ਹੁੰਦਾ ਸੀ ਕਿ ਯਾਰ ਇਹਦਾ ਕਰੈਕਟਰ ਮੈਂ ਨਾ ਲੋਕਾਂ ਨੂੰ ਇੱਕ ਨਵਾਂ ਦੇਖ ਦੇਣਾ ਇਸ ਫਿਲਮ ਦੇ ਵਿੱਚ ਜੋ ਪਹਿਲੀ ਗਾਂਧੀ ਦੇ ਵਿੱਚ ਸੀਗਾ ਉਦਾਂ ਦਾ ਬਣ ਕੇ ਆਉਣਾ ਤੇ ਕਰੈਕਟਰ ਦੀ ਡਿਮਾਂਡ ਵੀ ਸੀਗੀ ਤੇ ਮਿਹਨਤ ਬਹੁਤ ਕਰਾਈ ਇਸ ਕਿਰਦਾਰ ਨੇ ਤੇ ਇੱਕ ਤਾਂ ਮੈਨੂੰ ਇਹ ਖਾਸ ਲੱਗਦਾ ਦੂਜਾ ਮੈਨੂੰ ਲੱਗਦਾ ਕਿ ਇਸ ਫਿਲਮ ਦੀ ਕਹਾਣੀ ਤੁਹਾਨੂੰ ਇੱਕ ਨਵੀਂ ਤਰ੍ਹਾਂ ਦੀ ਕਹਾਣੀ ਦੇਖਣ ਨੂੰ ਮਿਲੇਗੀ ਔਰ ਤੁਸੀਂ ਜਦੋਂ ਫਿਲਮ ਦੇਖਣ ਬੈਠੋਗੇ ਤੁਹਾਡੀਆਂ ਅੱਖਾਂ ਨੂੰ ਬਹੁਤ ਖੂਬਸੂਰਤ ਲੱਗਣੀ ਹੈ ਗੱਲਾਂ ਸਲਮਾਨ ਖਣ ਬਹੁਤ ਵਧੀਆ ਹੋਇਆ ਤੇ ਮੈਂ ਹੁਣ ਦੇਖ ਰਿਹਾ ਸੀ ਗੱਲ ਡਬਿੰਗ ਦੇ ਵਿੱਚ ਸੋ ਸਾਡੇ ਜਿਹੜੇ ਕੈਮਰਾਮੈਨ ਇਸ਼ਾਨ ਸ਼ਰਮਾ ਜੀ ਉਹਨਾਂ ਨੇ ਬੜੇ ਪਿਆਰੇ ਪਿਆਰੇ ਫਰੇਮ ਜੰਗਲ ਦੇ ਜਾਂ ਉਹਨਾਂ ਵਾਦੀਆਂ ਦੇ ਕੈਪਚਰ ਕੀਤੇ ਨੇ ਜਿਹੜੇ ਫਿਲਮ ਨੂੰ ਬਹੁਤ ਖੂਬਸੂਰਤ ਬਣਾਉਂਦੇ ਹੈ ਫਿਰ ਸਾਰੇ ਐਕਟਰਾਂ ਦੀ ਪਰਫਾਰਮੈਂਸ ਜਿੰਨੇ ਵੀ ਕਲਾਕਾਰ ਨੇ ਦੇ ਵਿੱਚ ਹਰ ਇੱਕ ਨੇ ਆਪਣੇ ਰੋਲ ਨੂੰ ਬਾਕੋਬੀ ਨਿਭਾਇਆ ਔਰ ਇੱਕੇ ਦਾ ਇਮੋਸ਼ਨਲ ਟੱਚ ਜਿਵੇਂ ਇਹਨਾਂ ਨੇ ਕਿਹਾ ਸੀਗਾ ਦਰੋ ਕਿ ਫੈਮਿਲੀ ਦੇ ਲਈ ਕੀ ਹੈ ਮੈਨੂੰ ਲੱਗਦਾ ਇਹ ਫਿਲਮ ਜਿੰਨੀ ਯੂਥ ਦੀ ਹੈ ਓਨੀ ਫੈਮਿਲੀ ਦੀ ਹੈ ਇਹ ਉਹਨਾਂ ਜਵਾਕਾਂ ਦੀ ਗੱਲ ਕਰਦੀ ਹੈ ਜਿਨ੍ਹਾਂ ਦੇ ਨਾਂ ਜਿਨ੍ਹਾਂ ਨੇ ਆਪਣੇ ਪੇਰੈਂਟਸ ਦੇਖੇ ਨੇ ਸੋ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸ਼ੁਰੂ ਤੋਂ ਹੀ ਅ ਮਿਲੇ ਹੀ ਨਹੀਂ ਹੈਗੇ ਮਤਲਬ ਉਹਨੇ ਦੇਖੇ ਨਹੀਂ ਸਿਰਫ ਉਹਨਾਂ ਦਾ ਬਰਤ ਹੋਇਆ ਪਰ ਉਹਨਾਂ ਨੂੰ ਪਤਾ ਨਹੀਂ ਸਾਡੇ ਪੇਰੈਂਟਸ ਕੌਣ ਨੇ ਤਾਂ ਉਹਨਾਂ ਹੀ 4 5 6 ਜੋ ਆਕਾ ਨੇ ਆਪਣੇ ਆਪ ਨੂੰ ਇੱਕ ਫੈਮਿਲੀ ਬਣਾ ਲਿਆ ਸੋ इमोਸ਼ਨਲੀ ਇੱਕ ਦੂਜੇ ਨਾਲ ਜੁੜੇ ਹੋਏ ਨੇ ਤਾਂ ਕਿਵੇਂ ਫਿਰ ਮੁਸ਼ਕਲ ਦੀ ਘੜੀ ਦੇ ਵਿੱਚ ਇੱਕ ਦੂਜੇ ਦੀ ਹੈਲਪ ਇੱਕ ਦੂਜੇ ਲਈ ਜਾਨ ਵਾਰਨ ਤੱਕ ਤਿਆਰ ਰਹਿੰਦੇ ਨੇ ਇੱਕ ਬਹੁਤ ਖੂਬਸੂਰਤ ਕਹਾਣੀ ਹੈ ਜਿਹੜੀ ਕਿ ਲੋਕ ਸ਼ਾਇਦ ਅਸੀਂ ਟੀਜ਼ਰ ਛੱਡਿਆ ਥੋੜੇ ਦਿਨ ਪਹਿਲਾਂ ਉਹ ਤੋਂ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ ਉਹਨਾਂ ਨੂੰ ਐ ਲੱਗਦਾ ਕਿ ਟੋਟਲੀ ਕੋਈ ਐਕਸ਼ਨ ਫਿਲਮ ਆਉਗੀ ਜਾਂ ਟੋਟਲੀ ਕੋਈ ਇਦਾਂ ਦੀ ਫਿਲਮ ਹੋਊਗੀ ਜਿਵੇਂ ਆਪਾਂ ਕਿਸੇ ਚ ਔਰ ਇਹਦੇ ਪਿੱਛੇ ਕੋਈ ਨਾ ਕੋਈ ਤੁਹਾਨੂੰ ਕੋਈ ਨਾ ਕੋਈ ਇਹਦੇ ਪਿੱਛੇ ਮਨੋਰਥ ਲੱਗੂਗਾ ਕਿ ਹਾਂ ਯਾਰ ਜੇ ਇਸ ਫਿਲਮ ਦੇ ਵਿੱਚ ਐਕਸ਼ਨ ਹੋ ਰਿਹਾ ਤਾਂ ਉਹਦੇ ਪਿੱਛੇ ਦੀ ਜਿਹੜੀ ਕਹਾਣੀ ਆ ਉਹ ਕਹਾਣੀ ਨਾਲ ਜੋੜ ਕੇ ਹੀ ਐਕਸ਼ਨ ਚੱਲ ਰਿਹਾ ਹੈ। ਇਹ ਕੁਝ ਕੁਝ ਕੁਝ। ਇਹਨਾਂ ਪ੍ਰਤੀਨਿਧ ਕੌੜ ਦਾ ਵੀ ਇਫਤਿਹਾਰ ਡਾਗੋ ਸਾਹਿਬ ਬਾਰੇ ਜਿਹੜਾ ਪੇਸ਼ ਹੋ ਉਹ ਸਹੀ ਕਿਸੇ ਪੱਲੇ ਨਾ ਰਿਹਾ ਐਪ੍ਰੀਸ਼ੀਏਸ਼ਨ। ਫਿਰ ਗੱਲ ਇਹ ਵੀ ਇਹ ਕੰਪਨੀ ਆ ਕਿ ਹੋਰ ਨਾਲ ਦੇ ਦੰਦ ਮਤਲਬ ਜਿਹੜੇ ਅੱਜ ਅੱਜ ਹੁੰਦਾ ਹੈ ਜਿਹੜੇ ਪੰਜਾਬੀ ਇਦੀ ਗੱਲ ਕਰਦੇ ਆ ਪੰਜਾਬ ਦੇ ਫਾਰੇ ਜੋੜਨ ਦੀ ਗੱਲ ਵੀ ਕਰਦੇ ਆ। ਕੀ ਲੋਕਾਂ ਨੂੰ ਪੀੜੀ ਹੋ ਸਕਦਾ ਦੇਖਿਆ ਲੱਗਦਾ ਕਿ ਸਾਰਿਆਂ ਦਾ ਹੀ ਆਪਾਂ ਸਾਰੇ ਇੱਕੋ ਨਗਰੀ ਦੇ ਨਾਗਰਿਕ ਹੋਣਗੇ ਇਹ ਤੇ ਜਿਹੜੀ ਕੀ ਕਰਾਂਗੇ ਮੈਨੂੰ ਤਾਂ ਇਹ ਢੀ ਲੜਾਈ ਹੈ ਨਾ ਇਹ ਸਰਕਾਰਾਂ ਦੀ ਲੜਾਈ ਹੈ ਇਹ ਆਵਾਮ ਦੀ ਲੜਾਈ ਨਹੀਂ ਹੈਗੀ ਸਰਕਾਰਾਂ ਦੇ ਕੀ ਰੋਲੇ ਨੇ ਕੀ ਗੱਲਾਂ ਨੇ ਸਾਨੂੰ ਕਿਸੇ ਨੂੰ ਨਹੀਂ ਪਤਾ ਅਸੀਂ ਉੱਥੇ ਤੱਕ ਜਾ ਹੀ ਨਹੀਂ ਸਕਦੇ ਪਰ ਅਸੀਂ ਇਮੋਸ਼ਨਲੀ ਕਿਤੇ ਨਾ ਕਿਤੇ ਆਪਣੇ ਦੇਸ਼ ਨਾਲ ਜੁੜੇ ਹੁੰਨੇ ਹਾਂ ਸਾਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਲੋਕ ਸੁਰੱਖਿਅਤ ਰਹਿਣ ਸਾਡਾ ਦੇਸ਼ ਸੁਰੱਖਿਅਤ ਰਹੇ ਜੀ ਨੇ ਸਾਨੂੰ ਖਾਣਾ ਪੀਣਾ ਦਿੱਤਾ ਜਿੱਥੇ ਅਸੀਂ ਜਨਮ ਲਿਆ ਜਿੱਥੇ ਅਸੀਂ ਪਲੇ ਆ ਵੱਡੇ ਹੋਏ ਆ ਐਜੂਕੇਸ਼ਨ ਲਈ ਆ ਸੋ ਇਸ ਕਰਕੇ ਅਸੀਂ ਆਪਣੇ ਦੇਸ਼ ਨਾਲ ਜੁੜੇ ਹੁੰਦੇ ਆ ਪਰ ਜਿਹੜਾ ਇੱਕ ਕਲਾਕਾਰ ਹੁੰਦਾ ਜਾਂ ਕੋਈ ਸਪੋਰਟਸਮੈਨ ਹੁੰਦਾ ਸਭ ਦਾ ਸਾਂਝਾ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਉਹਦੇ ਪਿਆਰ ਕਰਨ ਵਾਲੇ ਹਰ ਵਰਗ ਦੇ ਹੁੰਦੇ ਆ ਨਾ ਉਹ ਕਿਸੇ ਧਰਮ ਦੇ ਹੁੰਦੇ ਆ ਉਹ ਮੁਸਲਮ ਵੀ ਹੁੰਦੇ ਆ ਉਹ ਸਿੱਖ ਵੀ ਹੁੰਦੇ ਆ ਐਸਾਈ ਹਿੰਦੂ ਸਾਰੇ ਹੁੰਦੇ ਆ ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਐਦਾਂ ਦਾ ਪੜਕਾ ਉਪਾਸ਼ਣ ਬੋਲਣਾ ਚਾਹੀਦਾ ਜਾਂ ਅਸੀਂ ਪਾਕਿਸਤਾਨ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਈਏ ਕਿ ਅਸੀਂ ਦਾ ਆ ਕਰਤਾ ਜੀ ਸਾਡਾ ਤਾਂ ਰਗੜ ਇਹ ਸਰਕਾਰਾਂ ਦੀ ਲੜਾਈ ਆ ਸਰਕਾਰਾਂ ਜਾਣਣ ਉਹਨਾਂ ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ ਉਹਨਾਂ ਨੂੰ ਪਿਆਰ ਦੀ ਮੈਂ ਫੇਰ ਕਹਿੰਦਾ ਗੱਲ ਕਰਨੀ ਚਾਹੀਦੀ ਸੀ ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਨਹੀਂ ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ ਪਰ ਅੱਜ ਜਿਉ ਇੱਕ ਚੰਗੀ ਜ਼ਿੰਦਗੀ ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ ਲੱਖਾਂ ਰੁਪਏ ਉਹਨਾਂ ਨੇ ਕਮਾਇਆ ਤਾਂ ਪੰਜਾਬੀ ਸਿਨੇਮੇ ਤੋਂ ਕਮਾਇਆ ਸੋ ਉਹਨਾਂ ਨੂੰ ਇਸ ਪੰਜਾਬ ਦੀ ਔਰ ਇਹ ਕਦੇ ਨਹੀਂ ਸੋਚਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਾ ਅਸੀਂ ਤਾਂ ਜੀ ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ ਉਹ ਹਿੰਦੁਸਤਾਨ ਦਾ ਹਿੱਸਾ ਹੈ ਅਸੀਂ ਪੰਜਾਬੀ ਪੰਜਾਬ ਨਾਲ ਜੁੜੇ ਹੋਏ ਆਂ ਔਰ ਜੁੜੇ ਰਵਾਂਗੇ ਹਮੇਸ਼ਾ ਨਾ ਸਾਨੂੰ ਕੋਈ ਤੋੜ ਸਕਦਾ ਤੁਸੀਂ ਤੁਹਾਨੂੰ ਇਹ ਬਿਆਨ ਦੇਣੀ ਨਹੀਂ ਚਾਹੀਦੇ ਇਸ ਕਰਕੇ ਕਿਹਾ ਠਾਕੁਰ ਭਾਜੀ ਨੇ ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ ਉਹਨਾਂ ਦੀ ਰੋਜ਼ੀ-ਰੋਟੀ ਵੀ ਬੰਦ ਕਰਵਾ ਦਿੱਤੀ। ਹਾਂ ਜਿਹੜੇ ਭਾਈਵਾਲ ਦੀ ਗੱਲ ਕਰਦੇ ਹਨ। ਉਹਨਾਂ ਨੂੰ ਵੀ ਫੈਕਟਰੀਆਂ ਲੋਕਾਂ ਦੀ ਸਾਰਿਆਂ ਨੂੰ ਮੇਰੇ ਪੈ ਪੈੜਾ ਨਹੀਂ ਪੈ ਗਿਆ। ਅਸੀਸ ਸਾਹਿਬ ਜੀ ਆਖਾ ਤਾਂ ਉਹਨੂੰ ਕੁਛ ਨਾ ਬੋਲੀਏ। ਪਰ ਉਹ ਲੋਕ ਹੁਣ ਉਹਨਾਂ ਨੂੰ ساری ਜ਼ਿੰਦਗੀ ਨਿੰਦਣਗੇ ਕਿ ਤੂੰ ਸਾਡਾ ਵੀ ਰੋਜ਼ਗਾਰ ਜਿਹੜਾ ਚੱਲ ਰਿਹਾ ਸੀ ਬੰਦ ਕਰਵਾਤਾ। ਉਹਨਾਂ ਇੱਕ ਬੜੀ ਸਿਆਣੀ ਗੱਲ ਕਿਸੇ ਨੇ ਕਹੀ ਸੀਗੀ ਕਿ ਜਿਹੜੀ ਜ਼ੁਬਾਨ ਆ ਨਾ ਉਹ ਦਿਲ 'ਚੋਂ ਉਤਾਰ ਵੀ ਦਿੰਦੀ ਹੈ ਔਰ ਦਿਲ ਸੇ ਉਤਾਰ ਵੀ ਦਿੰਦੀ ਹੈ। ਸੋ ਗੱਲ ਉਹਨਾਂ ਨਾਲ ਹੋਈ ਹੈ ਉਹਨਾਂ ਦੇ ਇਸ ਬਿਆਨ ਨੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਸੀਗਾ ਸਾਡੇ ਪੰਜਾਬੀਆਂ ਦੇ ਦਿਲਾਂ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹਾਈ ਤੁਹਾਨੂੰ ਕਦੇ ਆਫਰ ਆ ਜਾਏ ਤੁਹਾਡਾ ਕੀ ਨਿੱਜੀ ਤੌਰ ਤੇ ਕੀ ਬਣ ਜਾਏ ਕਿੱਥੋਂ ਆ ਜਾਏ ਮਤਲਬ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੰਮ ਕਰਾਂ ਮੇਰੇ ਖਿਆਲ ਚ ਮੈਂ ਮੈਂ ਨਹੀਂ ਕਰੂੰਗਾ ਜੀ ਮੈਂ ਨਹੀਂ ਕਰੂੰਗਾ ਹੁਣ ਤਾਂ ਮੈਂ ਬਿਲਕੁਲ ਨਹੀਂ ਕਰੂੰਗਾ ਤੁਸੀਂ ਜੋ ਤੁਸੀਂ ਗੱਲਾਂ ਕਹਿ ਰਹੇ ਹੋ ਕਰ ਰਹੇ ਹੋ ਤਾਂ ਤੁਸੀਂ ਉਹਨਾਂ ਦੇ ਇਦਾਂ ਦੇ ਬਿਆਨ ਨਹੀਂ ਸੀ ਦੇਣੇ ਚਾਹੀਦੇ ਮੈਂ ਨਹੀਂ ਕਰੂੰਗਾ ਵੈਰੀ ਗੁੱਡ ਇਹ ਮੇਰਾ ਕਿਸੇ ਨਾਲ ਬਹਿਰ ਵਿਰੋਧ ਨਹੀਂ ਹੈਗਾ ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਪਰ ਜੇ ਕੋਈ ਸਾਡੇ ਬਾਰੇ ਸਾਡੇ ਵਤਨ ਬਾਰੇ ਬੋਲਦਾ ਤਾਂ ਫਿਰ ਉਹ ਮੇਰਾ ਕੱਲੇਦਾਨੀ ਸਾਡੇ ਸਾਰਿਆਂ ਦਾ ਹੀ ਮੇਰੇ ਖਿਆਲ ਚ ਆਪਾਂ ਕਹਿ ਸਕਦੇ ਆ ਅਪਰਾਧੀ ਕਹਿ ਸਕਦੇ ਆ ਜਾਂ ਕੋਈ ਹੋਰ ਵਰਡ ਯੂਜ਼ ਕਰ ਸਕਦੇ ਆ ਸ਼ਾਇਦ ਉਹ ਵਰਡ ਮੈਨੂੰ ਨਹੀਂ ਮਿਲ ਰਿਹਾ ਤਾਂ ਮੇਰੇ ਖਿਆਲ ਚ ਮੈਂ ਨਹੀਂ ਕਰਦਾ ਇਹ ਵੀ ਇਸ ਫਿਲਮ ਵਿੱਚ ਵੀ ਕੋਈ ਬਾਇਓਗ੍ਰਾਫੀ ਨਹੀਂ ਕੋਈ ਕਿਤੇ ਜਿਹੀ ਕੋਈ ਮਤਲਬ ਲਾਈਨ ਜਿਹੜੀ ਹੋ ਜਾਂਦਾ ਨਾ ਆਈਐਸ ਦੇ ਬਾਰੇ ਕੋਸ਼ਿਸ਼ ਹੋਈ ਉਹ ਹਾਂ ਆਈਏ ਸੀਗੀ ਇੱਕ ਦੋ ਪਰ ਇਹ ਜਿਹੜੀ ਕਹਾਣੀ ਸੀਗੀ ਕਹਾਣੀ ਇੰਨੀ ਖੂਬਸੂਰਤ ਸੀ ਪਹਿਲਾਂ ਸੀ ਇਸ ਫਿਲਮ ਦਾ ਨਾਮ ਸੋਚਿਆ ਸੀਗਾ ਅੰਡਰਗ੍ਰਾਉਂਡ ਬੰਦੇ ਔਰ ਸਾਨੂੰ ਲੱਗ ਰਿਹਾ ਸੀਗਾ ਯਾਰ ਜਿਹੜਾ ਟਾਈਟਲ ਹੈ ਨਾ ਕਿਤੇ ਨਾ ਕਿਤੇ ਉਹਨਾਂ ਨਹੀਂ ਜਾ ਰਿਹਾ ਜਿਹਨਾਂ ਡਾਕੂ ਦਾ ਮੁੰਡਾ ਜਾ ਰਿਹਾ ਇਸ ਕਹਾਣੀ ਦੇ ਨਾਲ। ਤਾਂ ਫਿਰ ਮੈਨੂੰ ਇਹ ਲੱਗਦਾ ਕਿ ਜਿਹੜੀ ਤੁਹਾਡੀ ਫ੍ਰੈਂਚਾਈਜ਼ੀ ਆ ਜਿਹੜਾ ਟਾਈਟਲ ਤੁਹਾਡਾ ਇੰਨਾ ਵੱਡਾ ਟਾਈਟਲ ਆ ਕਿਉਂ ਨਾ ਉਸ ਟਾਈਟਲ ਦੇ ਅੱਲੇ ਹੀ ਫਿਲਮ ਕੀਤੀ ਜਾਵੇ। ਸੋ ਪ੍ਰੋਡਿਊਸਰ ਵੀ ਸੋਚਦਾ ਵਪਾਰਕ ਪੱਖੋਂ ਵੀ ਸੋਚਦੇ ਆ ਸਾਰਾ। ਤਾਂ ਇਸ ਕਰਕੇ ਔਰ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਲੱਗੂਗਾ ਕਿ ਬਕਾਇਦਾ ਇਸ ਕਹਾਣੀ ਦਾ ਟਾਈਟਲ ਡਾਕੂ ਦਾ ਮੁੰਡਾ ਹੀ ਹੋਣਾ ਚਾਹੀਦਾ। ਇਹ ਜਿਹੜਾ ਟਿੱਕ ਹੋਈ ਗਈ ਤੇ ਵੀਰੇ ਤੁਹਾਡਾ ਡਾਂਸ ਦੇਖਣ ਨੂੰ ਮਿਲ ਆਉਨੇ ਸਟੇਜ ਤੇ ਵਾਲਾ ਜ਼ੋਨ ਕਦੀ ਫਿਲਮਾਂ 'ਚ ਦੇਖਣ ਨੂੰ ਮਿਲੂ ਨਾ ਮੈਨੂੰ ਯਾਰ ਵੀਰੇ ਹੁਣੇ ਨਾ ਮੈਂ ਮਦਾਨੀਆਂ ਕਰ ਰਿਹਾ ਹਾਂ ਉਹ ਚ ਪੰਜ-ਛੇ ਦਿਨਾਂ ਬਾਅਦ ਇੱਕ ਡਾਂਸ ਨੰਬਰ ਆ ਬੁਖਾਰ ਮੈਨੂੰ ਹੁਣੇ ਚੜਿਆ ਪਿਆ ਸੀਰੀਅਸਲੀ ਗੱਲ ਕਰ ਰਿਹਾ ਮੈਨੂੰ ਉਹ ਕੋਰੀਓਗ੍ਰਾਫਰ ਆ ਗਿਆ ਕਹਿੰਦਾ ਜੀ ਕਰਾਉਣਾ ਮੈਂ ਕਿਹਾ ਭਰਾਵਾ ਮੈਨੂੰ ਕਿਤੇ ਪਿੱਛੇ ਖੜਾ ਕਰ ਲੈ ਡਾਂਸ ਦੂਜਿਆਂ ਤੋਂ ਕਰਾਈ ਜਾ ਨਹੀਂ ਹੋਣਾ ਮੈਂ ਕਿਹਾ ਜੀ ਜੀ ਸ਼ਾਇਦ ਮੁੰਡਾ ਦਾ ਨੀਰੂ ਬਾਜਪਾ ਮੈਮ ਹੋਣੀ ਤੇ ਸਾ ਤੁਸੀਂ ਕਰ ਲਓ ਆਹ ਨੀਰੂ ਹੈਗੇ ਨੇ ਜੀ ਉਹ ਔਰ ਉਹ ਜਿਆਦਾ ਵਧੀਆ ਡਾਂਸਰ ਨੇ ਉਹ ਜਦਾ ਵਧੀਆ ਡਾਂਸਰ ਨੇ ਤਾਂ ਉਹਨਾਂ ਅੱਗੇ ਤਾਂ ਮੈਂ ਜਮੇ ਹੀ ਫਿੱਕਾ ਲੱਗਣਾ। ਕਲੱਬ ਤੋਂ ਸਿੱਕਾ ਛੁੜੇ ਕੀਤਾ। ਬਹੁਤ ਔਖਾ ਕੀਤਾ ਸੀ। ਬਹੁਤ ਔਖਾ ਤਾਂ ਚਾਰ ਦਿਨ ਰੈਸਲ ਹੋਈ ਸੀ ਤਾਂ ਦੋ ਸਟੈਪ ਯਾਦ ਹੋਏ ਸੀ। ਸਰ ਨੀਰੂ ਬਾਜ ਦਾ ਮੈਂ ਉਹਦਾ ਨਾਮ ਅਨਾਉਂਸ ਹੋ ਕੇ ਚਾਇਆ ਤਾਂ ਚੜ੍ਹ ਗਿਆ ਹੋਣਾ। ਮੈਂ ਕਹਿੰਦਾ ਕਿਹਨੂੰ ਨਹੀਂ ਚੜਦਾ ਜੀ। ਦੱਸੋ ਅਸੀਂ ਅਸੀਂ ਉਦੋਂ ਉਦੋਂ ਸਿਨੇਮੇ ਵਿੱਚ ਨਹੀਂ ਆਏ ਸੀ। ਜਦੋਂ ਅਸੀਂ ਉਹਨਾਂ ਦੀਆਂ ਫਿਲਮਾਂ ਦੇਖਦੇ ਸੀਗੇ ਤਾਂ ਉਹ ਡ੍ਰੀਮ ਸੀਗਾ ਕਿ ਕੰਮ ਕਰਨਾ ਉਹਨਾਂ ਨਾਲ ਸਕਰੀਨ ਸ਼ੇਅਰ ਕਰਨੀ ਆ। ਤਾਂ ਬਹੁਤ ਵਧੀਆ ਲੱਗਿਆ ਜੀ ਔਰ ਉਹ ਸੁਭਾਅ ਦੇ ਵੀ ਐਡਵਰਟਾਈਜ਼ ਸਟਾਰ ਹੋ ਕੇ ਔਰ ਉਹਨੇ ਉਹਨਾਂ ਹੀ ਹੈਲਪ ਕਰਦੇ ਆ ਉਹ ਸੋ ਨੇਚਰ ਬਹੁਤ ਚੰਗੀ ਹੈ ਜੀ ਉਹਨਾਂ ਦੀ ਸਰ ਐਸਪੋਰਟ ਦੇ ਵਿੱਚ ਹਰ ਤੁਹਾਡੀ ਬਾਡੀ ਬੜਾ ਜਆ ਬਕਰਾ ਫਾਉਂਡੇਸ਼ਨ ਹੁੰਦਾ ਤੁਸੀਂ ਕੰਮ ਆਉਂਦੀ ਹੈ ਅਸੀਂ ਬਹੁਤ ਸਾਰੇ ਵੀਡੀਓਜ਼ ਦੇਖ ਰਹੇ ਹਾਂ ਸਰ ਉਹ ਵੀ ਦੱਸੋ ਥੋੜਾ ਜੀ ਕੀ ਡਿਫਰੈਂਟ ਬਾਡੀ ਦੇ ਨਾਲ ਤੁਸੀਂ ਐਕਸਪੈਰੀਮੈਂਟ ਕੀਤਾ ਹੈ ਐਕਸਪੈਰੀਮੈਂਟ ਕੋਈ ਨਹੀਂ ਕੀਤਾ ਜੀ სპੋਰਟਸਮੈਨ ਰਹਾ ਮੈਂ ਔਰ ਕੋਈ ਸਟੀਰੋਇਡ ਨਹੀਂ ਲਏ ਪਹਿਲਾਂ ਮੈਂ ਬਹੁਤ ਸਪੋਰਟਸ ਕੀਤੀ ਹੈ ਪਤਾ ਹੈ ਕਿ ਕਿਹੜੀਆਂ ਚੀਜ਼ਾਂ ਛੱਡ ਕੇ ਕਿਹੜੀਆਂ ਐਕਸਰਸਾਈਜ਼ਾਂ ਕਰਕੇ ਤੁਸੀਂ ਫਿੱਟ ਹੋ ਸਕਦੇ ਹੋ ਸੋ ਸਾਡੀ ਜਿਹੜਾ ਇੱਕ ਸਪੋਰਟਸਮੈਨ ਹੁੰਦਾ ਉਹਦੀ ਬਾਡੀ ਨਾ ਉਹਦੇ ਕਹਣੇ ਚ ਹੁੰਦੀ ਹੈ ਜੇ ਉਹ ਜਿੰਨੀ ਜਲਦੀ ਮਤਲਬ ਆਪਣੇ ਆਪ ਨੂੰ ਪ੍ਰੈਕਟਿਸ ਛੱਡ ਦੇ ਮੋਟਾ ਹੁੰਦਾ ਤਾਂ 19 ਛੇਤੀ ਰਿਡਿਊਸ ਵੀ ਕਰ ਲੈਂਦਾ ਸੋ ਮੇਰੀ ਬਾਡੀ ਨਾਲ ਆਲਵੇਜ਼ ਇਦਾਂ ਹੁੰਦਾ ਮੈਂ ਜਿੰਨੀ ਛੇਤੀ ਫੈਲ ਜਾਣਾ ਕਹਿ ਸਕਦੇ ਆ ਪੰਜਾਬੀ ਚ 19 ਛੇਤੀ ਮੈਂ ਸ਼ਰਿੰਕ ਵੀ ਹੋ ਜਾਣਾ ਸੋ ਇਹ ਹੈਗਾ ਹੱਥ ਚ ਹੈਗੀਆਂ ਕੰਟਰੋਲ ਚ ਹੈਗੀਆਂ ਇਹ ਚੀਜ਼ ਤੇ ਵੀਰ ਇਸ ਵਾਰ ਮੌਲ ਬਹੁਤ ਵਧੀਆ ਲੱਗ ਰਿਹਾ ਜਿੱਥੇ ਵੀ ਜਾ ਰਹੇ ਹਾਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਉਹ ਕਿਵੇਂ ਲੱਗ ਰਿਹਾ ਕਿਉਂਕਿ ਇਹ ਐਪ ਵੀ ਬਹੁਤ ਟਾਈਮ ਪਹਿਲਾਂ ਤੋਂ ਹੀ ਹਾਈਪ ਬਣ ਨਹੀਂ ਕ੍ਰੀ ਪਈਦਾ 13 ਨੂੰ ਪਤਾ ਲੱਗੂ ਸਿਰਾ ਹੋਣ ਵਾਲਾ ਕਿ ਨਹੀਂ ਪਹਿਲਾਂ ਵੀ ਮੈਨੂੰ ਦੋ ਤਿੰਨ ਫਿਲਮਾਂ ਤੋਂ ਲੱਗਿਆ ਸੀ ਕਿ ਸਿਰਾ ਹੋਣ ਵਾਲਾ ਪਰ ਉਹ ਸਿਰਾ ਹੋਇਆ ਨਹੀਂ ਸੋ ਇਹ ਜਦੋਂ ਰਿਜ਼ਲਟ ਆ ਜੇ ਨਾਲ ਆਪਾਂ ਹੋ ਉਹੀ ਇਸ ਤੇ ਗੱਲ ਕਰਾਂਗੇ ਔਰ ਮਾਹੌਲ ਬਣੇ ਤਾਂ ਵਧੀਆ ਗੱਲ ਹੈ ਕਿਉਂਕਿ ਡਾਕੂਆਂ ਦਾ ਮੁੰਡਾ ਦੱਸਣਾ ਨਹੀਂ ਪੈਂਦਾ ਲੋਕਾਂ ਨੂੰ ਜਾ ਕੇ ਲੋਕਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਇੰਨੇ ਪਿਆਰ ਦਿੱਤਾ ਇਹਨਾਂ ਫਿਲਮਾਂ ਨੂੰ ਔਰ ਤੁਹਾਡੇ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਗੱਲ ਪਹੁੰਚੂਗੀ ਹੋਰ ਹੋਰ ਜ਼ਿਆਦਾ ਮਾਹੌਲ ਬਣਾਉਣ ਤੇ ਤੁਸੀਂ ਸਾਡੀ ਅਲਕ ਕਰੋ ਔਰ ਤੁਸੀਂ ਕਰਦੇ ਵੀ ਰਹੇ ਹੋ ਹਮੇਸ਼ਾ ਫਿਲਮ ਮੇਰੀ ਮਨ ਲੱਗਦਾ ਇਸ ਤਰ੍ਹਾਂ ਬਈ ਨਾ ਗਜੈਸਰ ਕੱਲੀ ਜਿਹਾ ਆਪਾਂ ਸੋਹਣੀ ਫਿਲਮ ਬਣਾ ਲਈ ਉਹਦੇ ਨਾਲ ਹੀ ਆਪਾਂ ਜੋੜ ਜੋੜ ਸਕਦੇ ਨਾ ਵੀ ਹਟਾਉਂਗੀ ਹੋਰ ਬਹੁਤ سارے ਪੈਰਾਮੀਟਰ ਸੱਚ ਇਹਦੇ ਫਿਲਮ ਦਾ ਨਾ ਰਿਲੀਜ਼ ਤੋਂ ਲਾ ਕੇ ਆ ਹੁਣ ਜੰਗ ਲੱਗੀ ਸੀਗੀ ਲੜਾਈ ਉਹਦੇ ਵਿੱਚ ਹੀ ਲੱਗਿਆ ਸੀ ਕਿ ਫਿਲਮਾਂ ਅੱਗੇ ਕਰਨੀਆਂ ਪੈਣਗੀਆਂ ਮੌਸਮ ਖਰਾਬ ਹੋ ਜਾਏ ਮੀਂਹ ਝੱਖੜਾਂ ਨੇ ਰੀ ਤੂਫਾਨ ਆ ਜਾਏ ਤਾਂ ਨਹੀਂ ਲੋਕ ਜਾਂਦੇ ਹਨਾ ਸਰਦੀਆਂ ਦੇ ਵਿੱਚ ਅਸੀਂ ਫਿਲਮਾਂ ਕਿਉਂ ਨਹੀਂ ਰਿਲੀਜ਼ ਕਰਦੇ ਦਿਨ ਛੋਟੇ ਹੋ ਜਾਂਦੇ ਆ 11 ਵਜੇ ਦਿਨ ਚੜਦਾ ਲੋਕ ਨਿਕਲਦੇ ਨਹੀਂ ਠੰਡ ਦੇ ਮਾਰੇ ਫਿਰ ਸ਼ਾਮ ਨੂੰ ਲੋਕ ਧੁੰਦ ਤੋਂ ਡਰ ਅਣਾ ਸੋ ਬਹੁਤ ਸਾਰੇ ਫੈਕਟਰ ਹੁੰਦੇ ਨੇ ਉਹ ਜਦੋਂ ਫੈਕਟਰ ਸਹੀ ਪੈਂਦੇ ਨੇ ਤਾਂ ਫਿਲਮਾਂ ਚੱਲਦੀਆਂ ਨੇ ਜੇ ਕੋਈ ਵੀ ਗੜਬੜਾ ਜਾ ਜਾਂ ਕੋਈ ਦੰਗੇ ਹੋ ਜਾਣ ਕਿਸੇ ਵੀ ਤਰ੍ਹਾਂ ਦਾ ਲੋਕ ਨਹੀਂ ਜਾਂਦੇ ਕਿਸੇ ਤਰ੍ਹਾਂ ਦਾ ਕੋਈ ਹਿਊਮਰ ਫੈਲ ਜੇ ਯਾਰ ਨਹੀਂ ਇਹਦਾ ਵਿਰੋਧ ਹੋ ਰਿਹਾ ਲੋਕ ਫੇਰ ਵੀ ਨਹੀਂ ਜਾਂਦੇ ਫੈਮਲੀਆ ਲੈ ਕੇ ਯਾਰ ਕੱਲ ਨੂੰ ਕੋਈ 1921 ਨਾ ਹੋ ਜਾ ਸੋ ਸਿਨੇਮੇ ਨੂੰ ਬਹੁਤ ਸਾਰੀਆਂ ਚੀਜ਼ਾਂ ਟਾਰਗੇਟ ਕਰਦੀ ਹੈ ਨੇ ਜਦੋਂ ਮਾਹੌਲ ਸਹੀ ਹੋਵੇ ਲੋਕ ਖੁਸ਼ਹਾਲ ਹੋਣ ਲੋਕਾਂ ਦੀ ਜੇਬ 'ਚ ਪੈਸਾ ਹੋਵੇ ਫਿਰ ਲੋਕ ਸਿਨੇਮਾ ਦੇਖਣ ਜਾਂਦੇ ਆ ਦੇਖੋ ਜੀ ਤੁਹਾਡੇ ਲਈ ਹੁਣੇ ਸਹੀ ਟਾਈਮ ਹੈ ਕਿ ਜਦੋਂ ਪਹਿਲਾਂ ਤੁਸੀਂ ਇੰਟਰਵਿਊ ਚ ਬੋਲੇ ਸੀ ਕਿ ਫਿਲਮਾਂ ਸਹੀ ਟਾਈਮ ਤੇ ਰਿਲੀਜ਼ ਨਹੀਂ ਹੁੰਦੀਆਂ ਤਾਂ ਕਰਕੇ ਕੁੜੀਆਂ ਜੀ ਉਹ ਫਰਕ ਪੈਂਦਾ ਜੀ ਮੈਂ ਨਾ ਇੱਕ ਚੀਜ਼ ਮੰਨਦਾ ਸ਼ਾਇਦ ਮੇਰੇ ਨਾਲ ਇਤਫਾਕ ਨਾ ਕਰਨ ਲੋਕ ਸਿਨੇਮਾ ਤੁਹਾਡੀ ਪ੍ਰਾਇੋਰਟੀ ਨਹੀਂ ਹੈਗਾ ਵੀ ਜੇ ਆਪਾਂ ਕਹਿ ਦਈਏ ਕਿ ਮੇਰੀ ਪ੍ਰਾਇੋਰਟੀ ਹੈ ਮੈਂ ਸਿਨੇਮਾ ਜਾਣਾ ਹੀ ਜਾਣਾ ਉਹ ਸਾਊਥ ਦੇ ਲੋਕ ਜਾਂਦੇ ਨੇ ਸਾਡੀ ਨਹੀਂ ਹੈਗੀ ਪ੍ਰਾਇੋਰਟੀ ਅਸੀਂ ਚੁਆਇਸ ਨਾਲ ਜਾਂਦੇ ਆ ਵੀ ਹਾਂ ਯਾਰ ਚੱਲ ਦੇਖ ਆਉਣੇ ਜੇ ਕਿਸੇ ਨੇ ਕਹਦਾ ਫਿਲਮ ਚੰਗੀ ਆ ਇੱਕ ਵਾਰ ਕਹਤਾ ਦੋ ਵਾਰ ਕਹਤਾ ਫੇਰ ਜਾਣੇ ਔਰ ਖਾਸ ਕਰ ਜਿਹੜਾ ਮੈਂ ਬੋਲਿਆ ਸੀਗਾ ਉਹ ਤਾਂ ਮਝਾਇਲ ਦੇ ਟਾਈਮ ਤੇ ਬੋਲਿਆ ਸੀ ਕਿ ਵਿਆਹ ਸ਼ਾਦੀਆਂ ਦੇ ਸੀਜ਼ਨ 'ਚ ਲੋਕਾਂ ਦੇ ਖਰਚੇ ਇੰਨੇ ਹੋ ਜਾਂਦੇ ਆ ਨਾ ਕੱਪੜੇ ਲੈਣ ਤੋਂ ਲੈ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰੈਵਲ ਕਰਨ ਤੋਂ ਫੇਰ ਉਹ ਤੇਲ ਦਾ ਫੇਰ ਉਹ ਸ਼ਗਨ ਪਾਉਣ ਦਾ ਹਨਾ ਤਾਂ ਫੇਰ ਲੋਕ ਸਿਨੇਮੇ ਆਲ ਮੂਹ ਨਹੀਂ ਕਰਦੇ ਹੈਗੇ ਹਰ ਬੰਦਾ ਕਹਿੰਦਾ ਯਾਰ ਮੇਰਾ ਇੰਨਾ ਖਰਚਾ ਹੋ ਰਿਹਾ ਸਿਨਮਾ ਤਲ ਆ ਜੂਗੀ ਓਟੀਟੀ ਤੇ ਆ ਜੂਗੀ ਫੇਰ ਦੇਖ ਲਾਂਗੇ ਉਹ ਥੋੜਾ ਚੀਜ਼ਾਂ ਨਾਲ ਫਰਕ ਪੈਂਦਾ ਹੈ ਸਿਨੇਮੇ ਦੇਖੀ ਉਹ ਤੁਹਾਨੂੰ ਨਾ ਕਰ ਕਰ ਰਿਹਾ ਹੈ। ਦੇਖੀ ਦਾ OTD ਜਦੋਂ ਜ਼ਿਕਰ ਕਰਦਾ ਉਹ ਕਹਿੰਦੇ ਵੀ ਇਹ ਮੈਨੂੰ ਬਿਜ਼ਨਸ ਸਮਝ ਨਹੀਂ ਆਉਂਦਾ ਹੈਗਾ। ਵੀ ਪਹਿਲਾਂ ਤੁਸੀਂ ਕਹਿੰਦੇ ਆ ਵੀ 200 ਰੁਪਏ ਦੇ ਕੇ ਪਹਿਲਾਂ ਸਿਰਵੇ ਲਿਖੋ, ਮਰ ਕੇ ਤੁਸੀਂ ਕਹਿੰਦੇ ਆ ਵੀ 2 ਮਹੀਨਿਆਂ ਦਾ ਮੈਂ ਚੜ੍ਹਾਈ। ਉਹ ਬਹੁਤ ਵਧੀਆ ਗੱਲ ਲੱਗੀ ਉਹਨਾਂ ਦੀ ਮੈਨੂੰ। ਉਹ ਬਿਲਕੁਲ ਸਹੀ ਐਂ ਆ ਬਿਲਕੁਲ ਗੱਲ ਹੈ। ਕਿ ਉਹ ਕਹਿੰਦੇ ਵੀ ਜਿਹੜੀ ਫਿਲਮ ਨੂੰ ਮੈਂ ਲੋਕਾਂ 'ਚ ਇਹ ਕਹਿ ਕੇ ਵੇਚਣ ਜਾਂਦਾ ਕਿ ਮੇਰੀ ਫਿਲਮ ਆ ਰਹੀ ਹੈ, ਬਹੁਤ ਖੂਬਸੂਰਤ ਹੈ, ਤੁਸੀਂ ਦੇਖਣ ਆਓ। ਪਰ ਕਹਿੰਦਾ ਮੈਂ ਨਾਲ ਹੀ ਉਹਨਾਂ ਨੂੰ ਇਹ ਵੀ ਕਹਿ ਦੇਣਾ ਕਿ ਜੀ ਇਹ 4 ਹਫ਼ਤਿਆਂ ਬਾਅਦ ਜਾਂ 2 ਮਹੀਨ ਇਹ ਵੀ ਇੱਕ ਵੱਡਾ ਰੀਜ਼ਨ ਹੈਗਾ ਜਿਹੜਾ ਗਰਾਊਂਡ ਲੈਵਲ ਤੇ ਮੈਨੂੰ ਲੱਗਦਾ ਆ ਜੇ ਆਪਾਂ ਵੀਰੋ ਚੱਲਦੇ ਆ ਜੇ ਤੁਹਾਨੂੰ ਇੱਕ ਗੱਲ ਕਰਦੇ ਆ ਤੁਸੀਂ ਫਿਲਮ ਦੇਖਣ ਚਾਹੁੰਦੇ ਹੋ ਜੰਦੇ ਤੁਸੀਂ ਕੋਈ ਗੱਲ ਲੱਭ ਨੂੰ ਅੰਤਰੇ ਮਿਲਿਆ ਜੀ ਬੰਦਾ ਇਹ ਪੰਜਾਬੀ ਫਿਲਮਾਂ ਇੰਨੀਆਂ ਤੁਸੀਂ ਮਾੜੀਆਂ ਬਣਾ ਬਣਾ ਕੇ ਸਾਨੂੰ ਉਹ ਕਰ ਦਿੰਦਾ ਨਾ ਕਿ ਸਾਡਾ ਸਾਨੂੰ ਦੇਖਣ ਦਾ ਮਨ ਨਹੀਂ ਕਰਦਾ ਇਸ ਕਰਕੇ ਚੰਗੀ ਫਿਲਮ ਵੀ ਰਹਿ ਜਾਂਦੀ ਹੈ ਹਾਂ ਚੰਗੀਆਂ ਫਿਲਮਾਂ ਕਈ ਨਹੀਂ ਗਏ ਲੋਕ ਦੇਖਣ ਚੰਗੀਆਂ ਫਿਲਮਾਂ ਪਿੱਛੇ ਜਾਈਆਂ ਨਹੀਂ ਗਏ ਲੋਕ ਦੇਖਣ ਤਾਂ ਉਹਦਾ ਰੀਜ਼ਨ ਇਹ ਵੀ ਹੈ OTT ਮੈਨੂੰ ਲੱਗਦਾ ਵੱਡਾ ਰੀਜ਼ਨ ਹੋ ਸਕਦਾ ਬਹੁਤ ਸਾਰੇ ਫੈਕਟਰ ਨੇ ਪਾਇਰੇਸੀ ਜਿਹੜੀ ਹੋ ਰਹੀ ਹੈ ਮਾਸਟਰ ਆ ਜਾਂਦਾ ਹੈ ਕਈ ਜਗ੍ਹਾ ਦੇ ਉੱਤੇ ਤਾਂ ਬਿਲਕੁਲ ਜਿੱਦਾਂ ਤੁਸੀਂ ਸਨਮੈਚ ਪ੍ਰਿੰਟ ਦੇਖਦੇ ਹੋ ਉਦਾਂ ਦਾ ਤੁਹਾਡੇ ਮੋਬਾਈਲ ਤੇ ਆ ਜਾਂਦਾ ਸੋ ਇਹ ਵੀ ਕਾਰਨ ਨੇ ਜਿੱਦਿਹਾ ਇੱਕ ਇਸ ਸਵਾਲ ਦੇ ਨਾਲ ਮੇਰਾ ਸਵਾਲ ਬੰਦਾ ਜੁੜਦਾ ਹੈ ਕਿ ਬਹੁਤ ਚੰਗੀਆਂ ਫਿਲਮਾਂ ਰਿਲੀਜ਼ ਹੁੰਦੀਆਂ ਨੇ ਤੇ ਆਡੀਅנס ਬਿਨਾਂ ਦੇਖੀ ਨਹੀਂ ਸਰਮੈਚ ਜਾਂ ਜਿੱਤੇ ਬਿਨਾਂ ਦੇਖ ਕੇ ਬਿਨਾਂ ਡਿਜੀਟਲ ਐਸਆਈਆਰ ਤੋਂ ਸੰਗੀ ਕੁਝ ਬੜੀ ਹੁੰਦੀ ਕਿੰਨਾ ਕੌਕਾ ਦੇ ਟਾਈਮ ਤੇ ਆਡੀਅנס ਨੂੰ ਯਕੀਨ ਦਵਾਉਣ ਕੇ ਅਸੀਂ ਬਹੁਤ ਸਕੀ ਡਿਫਰੈਂਟ ਬਣਾਈਏ ਬਹੁਤਾਂ ਲੱਗ ਬਣਾਈਏ ਤੁਸੀਂ ਤਾਂ ਆਪਾਂ ਦੇਖੋ ਆਡੀਅנסਾਂ ਜੇ ਕੀ ਰੀ ਟੁੱਟੇਗਾ ਡਿਫਰੈਂਟ ਸ਼ਾਟ ਹੁੰਦਾ ਹੈ ਹਰ ਬਦਾ ਕਿ ਸੋ ਆਡੀਅנס ਦਾ ਯਕੀਨ ਹੀ ਟੁੱਟ ਗਿਆ ਸ਼ਬਦ ਦੇ ਉੱਤੇ ਹੁਣ ਤੁਹਾਨੂੰ ਮੈਂ ਦੱਸਦਾ ਮੇਰੀ ਨਾ ਇਹ ਗੱਲ ਆਪਾਂ ਪ੍ਰੈਕਟੀਕਲੀ ਤੁਸੀਂ ਵੀ ਨਿਕਲੇ ਹੋਏ ਹੋ ਮੈਂ ਵੀ ਨਿਕਲਾ ਹਾਂ ਤੁਸੀਂ ਰੋ ਦੇਖਦੇ ਆ ਅਸੀਂ ਸਕਰੀਨਿੰਗ ਰੱਖਦੇ ਆ ਜਾਂ ਪ੍ਰੀਮੀਅਰ ਰੱਖਦੇ ਆ ਸਾਰਾ মিডিਆ ਆਉਂਦਾ ਸਾਰੇ ਆਪਣੇ ਗੈਸਟ ਬੁਲਾਏ ਹੁੰਦੇ ਆ ਇਕੱਲੇ ਇਕੱਲੇ ਦੇ ਮੂੰਹ 'ਚ ਆਪਾਂ ਮਾਈਕ ਦੇ ਦੇ ਕੇ ਪੁੱਛਦੇ ਆ ਕਿਵੇਂ ਲੱਗੀ ਬਹੁਤ ਵਧੀਆ ਜੀ ਇਹ ਜੀ ਫਿਲਮ ਨਹੀਂ ਦੇਖੀ ਬਹੁਤ ਕੈਂਟਰ ਆ ਜੀ ਇਹ ਤਾਂ ਪੰਜ 'ਚੋਂ ਪੰਜ ਸਾਰ ਨੇ ਕੋਈ 10 ਵੀ ਦੇ ਜਾਂਦਾ ਵੀ ਇਹਦੇ ਅਰਕੀ ਤਾਂ ਫਿਲਮ ਹੀ ਨਹੀਂ ਆਈ ਜਦ ਤੱਕ ਇਕੱਲੇ ਇਕੱਲੇ ਨੇ ਆ ਔਰ ਜਿਹੜੇ ਮੇਰੇ ਵਰਗੇ ਕਲਾਕਾਰ ਨੇ ਆਪਦੇ ਯਾਰ ਦੋਸਤ ਉਹ ਦੇਵ ਫਰਾਡ ਨੇ ਤਾਂ ਵੱਟ ਕੱਟਦੇ ਜੀ ਉਹਦੇ ਵਰਗਾ ਤਾਂ ਐਕਟਰ ਹੀ ਨਹੀਂ ਹੈਗਾ ਫਲਾਣਾ ਹਨਾ ਪਰ ਤੁਸੀਂ ਇਹ ਦੇਖ ਲਿਓ ਅਗਲੇ ਦਿਨ ਸਿਨੇਮਾ ਖਾਲੀ ਬਹਿ ਜਾਂਦੇ ਮੈਂ ਤਾਂ ਇੱਕ ਫਿਲਮ ਤਾਂ ਨਹੀਂ ਦੇਖਿਆ ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ ਮੇਰੀਆਂ ਫਿਲਮਾਂ ਦਾ ਵੀ ਮੈਂ ਕਹਿ ਰਿਹਾ ਮੈਂ ਦੂਜੇ ਨਹੀਂ ਮੈਂ ਆਪਣੀਆਂ ਫਿਲਮਾਂ ਦੀ ਵੀ ਗੱਲ ਕਰਦਾ ਤਾਂ ਦੂਜੇ ਦਿਨ ਵੀ ਸਿਨੇਮਾ ਖਾਲੀ ਪਏ ਹੁੰਦੇ ਨੇ ਅੱਜ ਕੱਲ ਗਰੰਟੀ ਤੁਸੀਂ ਕਿਸੇ ਚੀਜ਼ ਨੂੰ ਨਹੀਂ ਮੰਨ ਸਕਦੇ ਜਿੰਨੇ ਮਰਜ਼ੀ ਤੁਸੀਂ ਉਹ ਕਹਿੰਦੇ ਹੁੰਦੇ ਆ ਕਿ ਹੱਥ ਕੰਡੇ ਅਪਣਾ ਲਓ ਕੁਛ ਕਰ ਲਓ ਆਡੀਅנס ਨੂੰ ਪਹਿਲਾਂ ਹੀ ਖੁਸ਼ਬੂ ਆ ਜਾਂਦੀ ਹੈ ਸ਼ਾਇਦ ਟ੍ਰੇਲ ਇਹ ਮਿਊਜ਼ਿਕ ਤੋਂ ਆ ਜਾਂਦੀ ਆ ਉਹ ਅਸੀਂ ਅੱਜ ਤੱਕ ਕਦੇ ਸਮਝ ਨਹੀਂ ਸਕੇ ਆਡੀਅנס ਖੁਦ ਜੱਜ ਕਰ ਲੈਂਦੀ ਹੈ ਜਿਹੜੀ ਖੁਦ ਜਾਂਦੀ ਆ ਸਿਨੇਮਾ ਦੇ ਬਿਲਕੁਲ ਕੀ ਸਾਨੂੰ ਮੰਨ ਲੈਣਾ ਚਾਹੀਦਾ ਵੀ ਸਾਡੀ ਇਹ ਤੇਰ ਕਵੀ ਹੋ ਜਾ ਵੀ ਇਹ ਰਿਸ਼ਤਿਆਂ ਨਹੀਂ ਰਿਸ਼ਤਾ ਹੱਥੀਂ ਬੈਠੀਦਾ ਲੋਕਾਂ ਨੂੰ ਸਮਝ ਨਹੀਂ ਲੱਗੇ ਅ ਵੀਰੇ ਜਿਹੜੀ ਚੀਜ਼ ਲੋਕਾਂ ਦੇ ਸਮਝ ਨਹੀਂ ਲੱਗੀ ਆਪਾਂ ਹੁਣ ਲੋਕਾਂ ਦੇ ਖਰਾਬਤਾ ਜਾ ਨਹੀਂ ਸਕਦੇ ਸਿਨੇਮਾ ਲੋਕਾਂ ਲਈ ਬਣਾਉਣੇ ਆ ਆ ਕਈ ਚੀਜ਼ਾਂ ਪ੍ਰਮੋਸ਼ਨ ਦੇ ਵੱਲੋਂ ਵੀ ਰਹਿ ਜਾਂਦੀਆਂ ਨੇ ਗਲਤ ਡੇਟ ਤੇ ਰਿਲੀਜ਼ ਹੋਈਆਂ ਕਰਕੇ ਵੀ ਰਹਿੰਦੇ ਨੇ ਪਰ ਲੋਕ ਮੈਨੂੰ ਲੱਗਦਾ ਅਸਲੀ ਜੱਜ ਕਰਦੇ ਨੇ ਜੀ ਫੈਸਲਾ ਉਹੀ ਦਿੰਦੇ ਆਲਵੇਜ਼ ਜਿਹੜੀ ਚੀਜ਼ ਚੰਗੀ ਲੱਗਦੀ ਹੈ ਦੇਖ ਲੈਂਦੇ ਆ ਪਰ ਕਈ ਵਾਰ ਆਪਾਂ ਸਾਰੇ ਦੇਖ ਕੇ ਆਪਾਂ ਕਹਿੰਦੇ ਯਾਰ ਫਿਲਮ ਬੜੀ ਵਾਹੀਆ ਤੇ ਚੰਗੀ ਨਹੀਂ ਲੱਗੀ ਪਰ ਉਹ ਰਿਕਾਰਡ ਵੀ ਤੋੜ ਜਾਂਦੀ ਹੈ ਬਿਲਕੁਲ ਇਹ ਵੀ ਹੋਇਆ ਸੋ ਇੱਕ ਇਹ ਚੀਜ਼ ਨੂੰ ਕੋਈ ਜੱਜ ਹੀ ਨਹੀਂ ਕਰ ਸਕਿਆ ਤੱਕ ਸਮਝ ਹੀ ਨਹੀਂ ਆਇਆ ਦੇਖੋ ਇਹ ਸਣਾ ਨਹੀਂ ਹੋਰ ਮਾਈਂਡ ਸੈਟ ਬਣ ਚੁੱਕਿਆ ਕਿ ਆਡੀਅנס sochਦੀ ਹੈ ਕਿ OTT ਤੇ ਤਾਂ ਆ ਹੀ ਜਾਣੀਆ ਮਨ ਨੂੰ ਲੱਗਦਾ ਕਿ ਸੋਟੀ ਦੇ ਪਲੈਟਫਾਰਮ ਨੇ ਇਸ ਨੂੰ ਕੰਪੀਟੀਸ਼ਨ ਚੇੜਤਾ ਮੇਕਰ ਬਲੇਂਕ ਤੁਹਾਨੂੰ ਕੀ ਲੱਗਦਾ ਕਿ ਐਦਾ ਦਾ ਕੀ ਫਿਲਮ ਦੇ ਵਿੱਚ ਕੀਤਾ ਜਾਣਾ ਚਾਹੀਦਾ ਕਿ ਆਡੀਅנס ਇਹ ਸੋਚੇ ਕਿ ਨਹੀਂ ਅਸੀਂ OTT ਤੇ ਨਹੀਂ ਦੇਖਣ ਅਸੀਂ ਜਨਮ ਘਰਾਂ ਦੇ ਵਿੱਚ ਹੀ ਇਹ ਫਿਲਮ ਦੇਖਣੀ ਹੈ ਦੇਖੋ ਜਿਹੜਾ ਸਿਨੇਮੇ ਦਾ ਸਵਾਦ ਹੈ ਵੀਰ ਉਹ ਤਾਂ ਸ਼ਰਮੇ ਦਾ ਹੀ ਤੇ ਉਹ ਸਾਡੀ ਫਿਲਮ ਦੇ ਵਿੱਚ ਸਾਡੇ ਜੀ ਕਮੀ ਹੁੰਦੀ ਹੈ ਕਿ ਆਡੀਅנס ਨਹੀਂ ਵੜਦੀ ਜਾਂ ਅਸੀਂ ਚੰਗਾ ਸਿਨਮਾ ਨਹੀਂ ਦੇ ਪਾਉਂਦੇ ਜਾਂ ਚੰਗੀਆਂ ਚੀਜ਼ਾਂ ਨਹੀਂ ਦਿੰਦੇ ਆਡੀਅנס ਇਹ ਨਹੀਂ ਹੈ ਕਿ ਜਿੱਦਾਂ ਦਾ OTT ਆਏ ਉਹ ਤੋਂ ਦਾ ਫਿਲਮਾਂ ਹੀ ਨਹੀਂ ਚੱਲेंगी ਫਿਲਮਾਂ ਬਹੁਤ ਚੱਲੀਆਂ ਨੇ ਫਿਲਮਾਂ ਨੇ ਬਿਜ਼ਨਸ ਵੀ ਕਰੋੜਾਂ ਚ ਤੱਕਿਆ ਹਣਾ ਚਾਹੇ ਆ ਜਾਟ ਆਈ ਸੀ ਪਿੱਛੇ ਜੇ ਇਹ ਵੀ ਡਿਗਦੀ ਟੈਨ ਦੀ 100 ਕਰੋੜ ਕਾਰੀ ਗਈ ਹੈ 100 ਕਰੋੜ ਕਾਰੀ ਗਈ ਹੈ ਹਣਾ ਲੋਕ ਆਉਂਦੇ ਆ ਪੁਸ਼ਪਾ ਕਰਕੇ ਗਈ ਆ ਗਦਰ ਕਰਕੇ ਗਈ ਆ ਸ਼ਾਵਾ ਕਰਕੇ ਗਈ ਆ ਹਣਾ ਹਾਂ ਉਹ ਵੀ ਇਸਤਰੀ ਵੀ ਕਰਕੇ ਗਈ ਆ ਸਾਡੇ ਪੰਜਾਬੀ ਸਿਨੇਮਾ ਦੀਆਂ ਫਿਲਮਾਂ ਵੀ ਵਧੀਆ ਕੰਮ ਕਰਤੀ ਰਹੀਆਂ ਨੇ ਹੁਣ ਆ ਗੁਰਨਾਣਕ ਜਹਾਜ਼ ਆਈ ਹੈ ਇੱਧਰ ਨਹੀਂ ਚੱਲੀ ਤਾਂ ਉਹ ਨਾਰਥ ਇੰਡੀਆ ਬਹੁਤ ਵਧੀਆ ਕਰਕੇ ਗਈ ਹੈ ਗੱਲ ਤਾਂ ਇਹ ਹੈ ਕਿ ਪ੍ਰੋਡਿਊਸਰ ਦੀ ਜੇਬ ਚ ਕਿਵੇਂ ਨਾ ਕਿਵੇਂ ਜੋ ਉਹਨੇ ਲਾਇਆ ਉਹ ਵਾਪਸ ਆਉਣਾ ਚਾਹੀਦਾ ਤਾਂ ਕਿ ਉਹ ਅਗਲੀ ਫਿਲਮ ਬਣਾ ਸਕੇ ਪੰਜਾਬੀ ਸਿਨੇਮੇ ਦੀ ਅਗਲੀ ਫਿਲਮ ਬਣਾ ਸਕਦੇ ਦੇ ਵੀ ਸੇਮ ਤੇ ਗੱਲ ਜਾਰੀ ਆ ਮਨਾਂ ਵੀ ਗੱਲ ਹੋਈ ਹੈ ਹੋਇਆ ਕਿ ਅੱਗੇ ਪਿੱਛੇ ਕਰਨੇ ਨਹੀਂ ਬਾਈ ਨੇ ਪੂਰਾ ਜੋਰ ਲਾਇਆ ਉਹ ਫਿਲਮ ਨੂੰ ਅੱਗੇ ਕਰਾਉਣ ਦੇ ਲਈ ਤਾਂ ਪ੍ਰੋਡਿਊਸਰ ਦੇ ਸ਼ਾਇਦ ਕੋਈ ਰੀਜ਼ਨ ਸੀਗੇ ਸੋ ਮੇਰੇ ਸਾਹਮਣੇ ਵੀ ਗੱਲ ਹੋਈ ਵੈਸੇ ਵੀ ਗੱਲ ਹੋਈ ਤਾਂ ਫਿਰ ਮੈਨੂੰ ਇਹ ਲੱਗਿਆ ਕਿ ਯਾਰ ਦੋ ਫਿਲਮਾਂ ਤਾਂ ਵਾajib ਨੇ ਦੋ ਦੋ ਫਿਲਮਾਂ ਨੂੰ ਤੁਸੀਂ ਰੋਕ ਨਹੀਂ ਸਕਦੇ ਜੀ ਇੰਨੀ ਆ ਚਾਰ ਆਉਂਦੀਆਂ ਨੇ ਉਹ ਮਾੜੀਆਂ ਨੇ ਪੰਜਾਬੀ ਸੰਮੂਨ ਅਨਾਉਂਸ ਤਾਂ ਚਾਰ ਹੋਣੀਆਂ ਹਾਂ ਚਾਰ ਹੋਈਆਂ ਨੇ ਮੈਨੂੰ ਲੱਗਦਾ ਇੱਕ ਦੋ ਪਿੱਛੇ ਹੱਟ ਕੇ ਚੱਲੀਆਂ ਗਈਆਂ ਅਗਲੀ ਗ੍ਰੇਡ ਤੇ ਪਰ ਦੋ ਫਿਲਮਾਂ ਮੈਂ ਕਹਿੰਦਾ ਵੀ ਮੇਰੇ ਭਰਾ ਦੀ ਫਿਲਮ ਹੈ ਜੀ ਉਹ ਵੀ ਛੱਲੇ ਇਹ ਵੀ ਛੱਲੇ ਦੋਵੇਂ ਸਾਡਾ ਪੰਜਾਬੀ ਸੰਮੂਨ ਮੱਚੇ ਬਸ ਕੀ ਬਾਤ ਠੀਕ ਹੈ ਠੀਕ ਹੈ ਜੀ ਮੁਬਾਰਕਾਂ ਬਹੁਤ ਧੰਨਵਾਦ ਪੈਦਾ ਪਰ ਹੋਦਾ ਡੋਲ ਦਾ ਉੱਤੇ ਡੋਲ ਗਈ ਮੋਰਨੀ ਮਾਚੇ ਦੀ ਉਹਦੀ ਲਾਟੋ ਪੌਦੀ ਲੁੱਟੀਆਂ ਤੇ ਉਹ ਜ਼ਿੰਦਗੀ ਜੋਦਾ ਲੈ ਕੇ ਦੀ ਬਿਲਗੇਟਸ ਤੇ ਬੰਗੂ ਘੇਰ ਨਹੀਂ ਕਰਦਾ ਪੈਸੇ ਪੂਸੇ ਦੀ ਜਿੱਦਾਂ ਸ਼ੁਗਰ ਆਲਾ ਬੰਦਾ ਡਰ ਕੇ ਰਹਿੰਦਾ ਮਿੱਠੇ ਤੋਂ ਨੋਟਾਂ ਵਾਲੇ ਖੋਖਾਂ ਦੇ ਉਹਦੇ ਚੱਲਦੇ ਸਿੱਕੇ ਤੂੰ ਮੇਰੀ ਦੇਖ ਲਿਆ ਸੀ ਹੁਣੇ ਕੋਈ ਪੈੜ ਦਾ ਬਤਾ ਕੇ ਆਪਾਂ ਤਾਂ ਪੜ ਕੋਣ ਜਲੰਧਰ ਨਹੀਂ ਮੇਰਾ ਨੰਬਰ ਮੰਗੇ ਜੇ ਕੋਈ ਦੱਸ ਦਿੰਨੀਆ ਮੈਂ ਹੁਣੂ ਜੱਟ ਦੀ ਜੁੱਤੀ ਦਾ ਨੰਬਰ ਨਹੀਂ ਮੇਰਾ ਨੰਬਰ ਮੰਗੇ ਜੇ ਕੋਈ ਦੱਸ ਦਿੰਨੀਆ ਮੈਂ ਹੁਣੂ ਜੱਟ ਦੀ ਜੁੱਤੀ ਦਾ ਨੰਬਰ ਨਹੀਂ ਗਾਣਾ ਚੱਲੂ ਏ ਚੱਲੂ ਏ ਮੇਰੇ ਕੀੜੇ ਦੇ ਸਾਹ ਤੇ ਹੁਣ ਤੱਕ ਦੇ ਵੇਲੇ ਅਗਲੇ ਕਿੱਕਾ ਟਰੰਪ ਹੀ ਪਾ ਲਿਆ ਟਰੰਪ ਪਾ ਲਿਆ ਹਾਂ ਤੇਰੇ ਪਤਾ ਕੀ ਸਰਪੰਚ ਵੀ ਬਣ ਗਿਆ ਮੈਂ ਤਾਂ ਨਹੀਂ ਜਾ ਰਿਹਾ ਜੀ ਚਾਹੇ ਉਹ ਨਾ ਪਤਾ ਲੱਗੇ ਟਰੰਪ ਕੇ ਵੀ ਸਾਡਾ ਹੀ ਏ ਸਾਡਾ ਹੀ ਉਹ ਤੇ ਹੁਣ ਕੀ ਨਹੀਂ ਕੀਤਾ ਜਾਂਦਾ ਹਰ ਚੀਜ਼ ਤੇ ਕੰਮ ਕਰਦਾ ਤੇਰੀ ਲੱਗ ਗਾਣੇ ਤੇ ਚੱਲਣੀ ਉਹ ਤੇ ਗੱਲਾਂ ਆ ਪਤਾ ਚੱਲੂਗਾ ਹਾਂ